ਫਿਰਦੇ ਨਾਲੇ ਗਾਤਰੇ ਪਾਏ ਫਿਰਦੇ ਗਲ। ਕਿ ਗਾਤਰੇ ਨਾਲ ਤਸੱਲੀ ਨਹੀਂ ਹੋਈ ਤੇਰੀ? ਹੁਣ ਉਹਦੇ ਨਾਲ ਕੀ ਹੋਣ ਲੱਗਿਆ? ਇੱਕ ਬੇੜੀ ਤੇ ਚੜ੍ਹਨਾ ਬਈ, ਦੋ ਤੇ ਨਹੀਂ। ਡੁੱਬ ਜਾਂਗੇ ਦੋ ਬੇੜੀਆਂ ਤੇ ਚੜ੍ਹ ਕੇ। ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਏ। ਬੰਦੇ ਦੇ ਹੱਥ ਨਹੀਂ ਹੈ। ਜਿੱਦਣ ਬੰਦੇ ਦੇ ਹੱਥ ਗੱਲ ਆ ਗਈ, ਬਸ ਉਹ ਆਪ ਹੀ ਸਾਰੇ ਸੁੱਖ ਇਕੱਠੇ ਕਰ ਲਏਗਾ, ਆਪਾਂ ਨੂੰ ਕਿਉਂ ਦੇਊਗਾ ਆਪਾਂ ਨੂੰ? ਪਰ ਇੰਨਾ ਦਿਮਾਗ ਨਹੀਂ ਨਾ ਕੰਮ ਕਰਦਾ। ਜਾ ਜਿੱਥੇ ਮਰਜ਼ੀ ਉਪਾਅ ਕਰਾਉਣੇ ਕਰਾਉਣੇ ਨੇ ਕਰਾ ਲੈ, ਉਜਾੜਾ ਤਾਂ ਕਰ ਕਰਕੇ ਬਹਿ ਜਾਏਗਾ, ਪਰ ਤੇਰਾ ਉਪਾਅ ਤਾਂ ਗੁਰੂ ਹੀ ਕਰੇਗਾ। ਬੜੀ ਦੁਨੀਆ ਉਪਾਅ ਕਰਾਉਂਦੀ ਫਿਰਦੀ ਹੈ। ਅਸੀਂ ਨਹੀਂ ਦੇਖਿਆ ਕਿਸੇ ਦਾ ਬਾਦਸ਼ਾਹ ਬਣਿਆ। ਜਿਹੜਾ ਆਪ ਮੰਗ ਰਿਹਾ ਉਹ ਦੇਗਾ ਕੀ? ਇੰਨੇ ਲਿਆਓ, ਤੁਹਾਡਾ ਉਪਾਅ ਕਰ ਦਿੰਨੇ। ਤੇ ਆਪਣੇ ਅੱਖ ਉੱਪਰ ਚ ਦਿਮਾਗ ਹੈ ਨਹੀਂ ਵੀ ਤੇ ਮੇਰੇ ਤੋਂ ਮੰਗ ਰਿਹਾ, ਇਹ ਮੈਨੂੰ ਕਿਆ ਦੇਗਾ ਫਿਰ? ਤੇ ਕਹਿੰਦਾ ਅਗਲੀ ਵਾਰੀ ਜ਼ਿਆਦਾ ਲਿਆਈ, ਫਿਰ ਥੋੜਾ ਵੱਡਾ ਉਪਾਅ ਕਰਾਂਗੇ ਤੇਰਾ। ਕਈਆਂ ਨੇ ਘਰ ਹੀ ਉਜਾੜ ਲਏ ਨੇ ਉਪਾਅ ਕਰਾਉਂਦੇ ਕਰਾਉਂਦੇ ਆਪਣੇ, ਹੋਏ ਹੀ ਨਹੀਂ ਉਪਾਅ ਉਹਨਾਂ ਦਾ। ਹਾਂ, ਗੁਰੂ ਕਹਿੰਦੇ ਅਰਦਾਸ ਕਰਿਆ ਕਰ ਆ ਕੇ, ਸੱਚੇ ਪਾਤਸ਼ਾਹ ਤੇਰੇ ਦਰ ਤੋਂ ਬਿਨਾ ਹੋਰ ਕਿਹੜਾ ਦਰ ਹੈ, ਕਿੱਥੇ ਜਾ ਕੇ ਕਰੀਏ ਅਰਦਾਸ? ਤੇ ਤੂੰ ਕਿੱਥੇ ਕਰਦਾ ਫਿਰਦਾ?